ਡੇਰਾਬੱਸੀ ਹਲਕੇ ਤੋਂ ਤੀਸਰੀ ਵਾਰੀ ਫਾਈਲ ਕੀਤਾ ਹੈ ਐਮਐਲਏ ਦੀ ਚੋਣਾਂ ਵਾਸਤੇ। ਇਹਦੇ ਵਿੱਚ ਇਸ ਵਾਰੀ ਪਹਿਲਾਂ ਵਾਲੇ ਤੋਂ ਹਟ ਕੇ ਕਿਆ ਕੁਝ ਮੁੱਦੇ ਆ ਆਪਣੇ ਕੋਲ ਔਰ ਕਿਆ ਕੁਝ ਤੁਸੀਂ ਇਸ ਹਲਕੇ ਬਾਰੇ ਸਵਾਰਨੇ ਵਾਸਤੇ ਕਮਿਟਡ ਹੋ?
ਦੇਖੋ, ਗੱਲ ਇਹ ਹੈ ਕਿ ਸਾਡੀ ਸਰਕਾਰ ਸੀ ਪੰਜ ਸਾਲ ਔਰ ਅਸੀਂ ਆਪਣਾ ਜਿਹੜਾ ਡਿਵੈਲਪਮੈਂਟ ਦਾ ਮੁੱਦਾ ਹੈ, ਵਿਕਾਸ ਦਾ ਮੁੱਦਾ, ਉਹਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ। ਔਰ ਮੈਂ ਸਮਝਦਾ ਬਹੁਤ ਹੁੰਗਾਰਾ ਮਿਲ ਰਿਹਾ, ਕਿਉਂਕਿ ਪਿਛਲੇ ਦਸ ਸਾਲ ਦੇ ਵਿੱਚ ਜਦੋਂ ਅਕਾਲੀ ਦਲ ਦਾ ਰਾਜ ਰਿਹਾ, ਐਨ ਕੇ ਸ਼ਰਮਾ ਜੀ ਇੱਥੋਂ ਦੋ ਵਾਰ ਵਿਧਾਇਕ ਬਣੇ ਨੇ ਔਰ ਮੰਤਰੀ ਰਹੇ ਸਰਕਾਰ ਦੇ ਵਿੱਚ, ਸੀਪੀਐਸ ਰਹੇ, ਪਰ ਮੇਰਾ ਖਿਆਲ ਦਸ ਸਾਲਾਂ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਉਹਨਾਂ ਨੂੰ ਦੱਸਣ ਜਾਂ ਕੋਈ ਇਹੋ ਜਿਹੀ ਲੈਂਡਮਾਰਕ ਚੀਜ਼ ਹੋਵੇ ਜਿਹੜਾ ਉਹਨਾਂ ਨੇ ਕੰਮ ਕੀਤਾ ਹੋਵੇ। ਸੋ ਅੱਜ ਉਹ ਲੋਕਾਂ 'ਚ ਜਾ ਕੇ ਕਹਿ ਰਹੇ ਨੇ, ਮੈਨੂੰ ਇੱਕ ਸਮ ਇੱਕ ਵਾਰੀ ਹੋਰ ਦੇ ਦਿਓ। ਸੋ ਮੈਂ ਸਮਝਦਾ ਇੰਨਾ ਲੰਬਾ ਸਮਾਂ ਇਸ ਹਲਕੇ ਨੇ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ ਹੈ। ਪਰ ਐਤਕੀ ਮੈਂ ਸਮਝਦਾ ਇਤਿਹਾਸ ਡੇਰਾਬੱਸੀ ਹਲਕੇ ਦਾ ਬਦਲੇਗਾ ਔਰ ਕਾਂਗਰਸ ਪਾਰਟੀ ਬਹੁਤ ਲੰਬੇ ਸਮੇਂ ਤੋਂ ਬਾਅਦ ਇਹ ਸੀਟ ਜਿੱਤੇਗੀ।
ਪਰ ਵਿਰੋਧ ਤੁਹਾਡਾ ਵੀ ਹੋ ਰਿਹਾ ਹੈ, ਜਿਹੜੇ ਟਕਸਾਲੀ ਕਾਂਗਰਸੀ ਹੈ ਉਹ ਵੀ ਆਪਣਾ ਫਰੰਟ ਲੈ ਕੇ ਬੈਠੇ ਨੇ, ਹਜੇ ਅਲਟੀਮੇਟਮ ਵੀ ਰਿਹਾ ਸੀਗਾ। ਇਸ ਵਿਰੋਧ ਨੂੰ ਤੁਸੀਂ ਕਿਵੇਂ ਲੈ ਕੇ ਚੱਲਦੇ ਹੋ ਆਪਣੇ ਪੋਲੀਟੀਕਲ ਸੰਗਠਨ?
ਦੇਖੋ, ਗੱਲ ਇਹ ਹੈ, ਅ, ਪਾਰਟੀ ਇੱਕ ਪਰਿਵਾਰ ਹੈ। ਜੇ ਕਿਸੇ ਨੂੰ ਕੋਈ ਗੁੱਸਾ ਗਿਲਾ ਹੈ, ਤਾਂ ਮੈਂ ਜ਼ਰੂਰ ਜਿੰਨੇ ਵੀ ਆਪਣੇ ਵਰਕਰ ਨੇ, ਮੇਰੇ ਪਰਿਵਾਰ ਦੇ ਮੈਂਬਰ, ਮੈਂ ਹਰੇਕ ਨੂੰ ਮਨਾਵਾਂ।
ਢਿੱਲੋਂ ਸਾਹਿਬ, ਅੱਜ ਗੁਰਮੁਖ ਜੀ ਨੂੰ ਲੈ ਕੇ ਤੁਸੀਂ ਧਮਾਕਾ ਕੀਤਾ, ਹੋਰ ਵੀ ਆਉਣ ਵਾਲੇ ਦਿਨਾਂ 'ਚ ਪਤਾ ਲੱਗਦਾ ਵੀ ਚਾਰ ਪੰਜ ਧਮਾਕੇ ਹੋਰ ਵੀ ਹੋਣੇ ਆ ਜੀ, ਕੁਝ ਮਾੜਾ ਚਾਨਣਾ ਪਾਉਂਗੇ?
ਗੁਰਮੁਖ ਸਿੰਘ ਜੀ ਦੇਖੋ ਅਕਾਲੀ ਦਲ ਦੇ ਬਹੁਤ, ਮੈਂ ਸਮਝਦਾ, ਇੱਕ ਵਰਿਸ਼ਠ ਨੇਤਾ ਰਹੇ ਨੇ। ਦੋ ਵਾਰ ਇਹ ਅਕਾਲੀ ਦਲ ਦੀ ਟਿਕਟ ਤੋਂ ਐਮਸੀ ਰਹੇ ਆ ਔਰ ਅੱਜ ਇਹ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ। ਔਰ ਇਹ ਤਾਂ ਸ਼ੁਰੂਆਤ ਹੈ ਹਜੇ, ਤੁਸੀਂ ਅੱਗੇ ਅੱਗੇ ਦੇਖੋਗੇ ਇਹ ਜੇ ਕਈ ਧਮਾਕੇ ਹੋਣਗੇ।
ਕਾਰਨ ਕੀ ਰਿਹਾ ਜੀ ਛੱਡਣ, ਅਕਾਲੀ ਦਲ ਛੱਡਣ ਦਾ?
ਦੇਖੋ, ਕਾਰਨ ਕੀ ਹੈ, ਇਹ ਜੇ ਇੱਕ ਮੈਂ ਸਮਝਦਾ ਨੌਜਵਾਨ ਜਿਹੜੇ ਪਾਰਟੀ ਨੂੰ ਕਮਿਟਡ ਹੈ, ਇੰਨਾ ਲੰਬਾ ਸਮਾਂ ਸ਼ਰਮਾ ਜੀ ਨਾਲ ਰਹੇ, ਜਦੋਂ ਪਾਰਟੀ 'ਚ ਕੋਈ ਮਾਣ ਸਤਿਕਾਰ ਨਹੀਂ ਮਿਲਦਾ, ਉਦੋਂ ਮੈਂ ਸਮਝਦਾ ਫਿਰ ਲੀਡਰ ਜਾਂ ਵਰਕਰ ਜਿਹੜਾ ਹੈ ਪਾਰਟੀ ਵਿੱਚ ਕਿਵੇਂ ਰਹੇਗਾ? ਔਰ ਦੂਜੀ ਗੱਲ ਵੀ ਇਹ ਬਗੈਰ ਕਿਸੇ ਕੰਡੀਸ਼ਨ ਤੋਂ, ਬਗੈਰ ਕਿਸੇ ਮੰਗ ਤੋਂ, ਅਨਕੰਡੀਸ਼ਨਲੀ ਇਹਨਾਂ ਨੇ ਅੱਜ ਕਾਂਗਰਸ ਜੁਆਇਨ ਕੀਤੀ ਹੈ ਔਰ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਨੂੰ ਵਧਾਈ ਕਹਿੰਦਾ। ਇਹ ਤਾਂ ਸ਼ੁਰੂਆਤ ਹੈ, ਜੇ ਤੁਸੀਂ ਦੇਖੋਗੇ ਅੱਗੇ ਹੋਰ ਵੀ ਬੜੇ ਬੜੇ ਵੱਡੇ
ਇਹ ਸ਼ਰਮਾ ਜੀ
ਇਹਨਾਂ
ਲੀਡਰ ਅਕਾਲੀ ਦਲ ਦੇ
ਦੀ ਇਹ
ਦੇ ਪਰਿਵਾਰਕ
ਆਉਣਗੇ।
ਸ਼ਰਮ
ਮੈਂਬਰ ਇੱਕ ਛੱਡ ਕੇ ਗਏ ਸੀ ਕਾਂਗਰਸ ਨੂੰ, ਕੀ ਉਹਨੇ ਭਰਪਾਈ ਕਰ ਪਾਉਣਗੇ?
ਪਰਿਵਾਰਕ ਮੈਂਬਰ ਜਿਹੜੇ ਛੱਡ ਕੇ ਗਏ, ਉਹ ਤਾਂ ਕਾਂਗਰਸ ਸਹੀ ਨਹੀਂ ਸੀ ਪਹਿਲਾਂ, ਉਹ ਤਾਂ ਹੈ ਹੀ ਅਕਾਲੀ ਦਲ ਦੇ ਬੰਦੇ ਸੀ। ਉਹ ਤਾਂ ਅਕਾਲੀ ਦਲ ਦੀ ਬੀ ਟੀਮ ਸੀ।
ਅੱਛਾ ਜੀ।
ਉਹ ਤਾਂ ਮੈਂ ਸਮਝਦਾ ਆਪਣੇ ਸਹੀ ਜਗ੍ਹਾ ਤੇ ਚਲੇ ਗਏ।
ਚਲੋ ਸਭ ਗੁਰਮੁਖ ਨੂੰ ਤੁਸੀਂ ਨਾਲ ਲੈ ਕੇ ਆਏ, ਇਹ ਉਸ ਗੱਲ ਦਾ ਜਵਾਬ ਤਾਂ ਨਹੀਂ ਹੈ ਜਿਸ 'ਚ ਸ਼ਰਮਾ ਜੀ ਜਸਪਾਲ ਨੂੰ ਲੈ ਕੇ ਆਏ ਸੀ, ਤੁਸੀਂ ਉਹਦੇ ਭਤੀਜੇ ਨੂੰ ਲੈ ਆਏ।
ਚਲੋ ਦੇਖੋ, ਰਾਜਨੀਤੀ ਦੇ ਵਿੱਚ ਜਵਾਬ ਵੀ ਦੇਣੇ ਪੈਂਦੇ ਆ।
ਹੋ ਗਈ ਨੋਮੀਨੇਸ਼ਨ ਹਾਂਜੀ।
ਸੋ ਇਸ ਕਰਕੇ ਇਹ ਜਵਾਬ ਵੀ ਸਮਝੋ ਔਰ ਤੁਸੀਂ ਦੇਖੋਗੇ ਜੇ ਤਾਂ ਸ਼ੁਰੂਆਤ ਹੈ ਇਹ, ਅਜੇ ਤਾਂ ਕਈ ਕਈ ਅਕਾਲੀ ਦਲ ਦੇ ਵੱਡੇ ਵੱਡੇ ਲੀਡਰ ਕਾਂਗਰਸ ਦੇ ਵਿੱਚ ਸ਼ਾਮਲ ਹੋਣਗੇ।
ਕਹਿੰਦੇ ਸੀ ਕਿ ਸੀਐਮ ਚੰਨੀ ਸਾਹਿਬ ਨੇ ਆਣਾ ਸੀਗਾ, ਕੀ ਵਜ੍ਹਾ ਰਹੀ ਨਹੀਂ ਆ ਪਾਏ?
ਚੰਨੀ ਸਾਹਿਬ ਦਾ ਪ੍ਰੋਗਰਾਮ ਬਿਲਕੁਲ ਤੈਅ ਸੀ, ਅੱਜ ਉਹਨਾਂ ਨੇ ਆਉਣਾ ਸੀ, ਪਰ ਉਹਨਾਂ ਨੂੰ ਭਦੌੜ ਤੋਂ ਵੀ ਮੇਰਾ ਖਿਆਲ ਪਾਰਟੀ ਨੇ ਟਿਕਟ ਦਿੱਤੀ ਹੈ। ਸੋ ਸਡਨਲੀ ਉਹਨਾਂ ਦਾ ਇਸ ਗੱਲ ਕਰਕੇ ਪ੍ਰੋਗਰਾਮ ਚੇਂਜ ਹੋਇਆ ਕਿਉਂਕਿ ਉਹਨੇ ਅੱਜ ਨੋਮੀਨੇਸ਼ਨ ਫਾਈਲ ਕਰਨਾ।
ਆਣੇ ਵਾਲੀ ਚੋਣ ਆਣੇ ਵਾਲੀ ਚੋਣ ਕੈਂਪੇਨ ਵਿੱਚ ਸਾਰੇ ਬੰਦੇ ਘਿਰੇ ਹੋਏ, ਫਿਰ ਵੀ ਕੋਈ ਬੰਦਾ, ਕੋਈ ਬਿਗ ਬਿਗ ਜਿਹੜੀ ਆਪਣੀ ਪਰਸਨੈਲਿਟੀ ਇੱਥੇ?
ਚੰਨੀ ਜੀ ਅ, ਮੇਰਾ ਖਿਆਲ ਜਲਦੀ ਹੀ ਇਲਾਕੇ ਦੇ ਵਿੱਚ ਆਣਗੇ ਔਰ ਇੱਥੇ ਚੋਣ ਪ੍ਰਚਾਰ ਕਰਨਗੇ।
ਸਿੱਧੂ ਸਾਹਿਬ ਦਾ ਕੋਈ ਬੰਦਾ ਨਵਜੋਤ ਸਿੱਧੂ ਜੀ ਦਾ?
ਹਾਂਜੀ, ਉਹ ਵੀ ਦੇਖੋ ਸਾਰੇ ਲੀਡਰ ਆਉਣਗੇ, ਹੁਣ ਸ਼ੁਰੂਆਤ ਹੈ। ਔਰ
ਤੁਹਾਨੂੰ ਲੱਗਦਾ ਹੈ ਵੀ ਤੁਹਾਡੀ ਜਿਹੜੀ ਮਤਲਬ ਟਿਕਟ ਹੈ ਇੰਨੀ ਲੇਟ ਹੋਈ ਹੈ, ਜਦਕਿ ਸ਼ਰਮਾ ਜੀ ਦੀ ਤਿੰਨ ਆਪਣਾ ਮਹੀਨੇ ਪਹਿਲਾਂ ਹੋ ਗਈ ਸੀਗੀ, ਆਮ ਆਦਮੀ ਪਾਰਟੀ ਦੀ ਇੱਕ ਮਹੀਨਾ ਪਹਿਲਾਂ ਹੋ ਗਈ, ਕਿਤੇ ਨਾ ਕਿਸੇ ਤੁਸੀਂ ਸੰਪਰਕ ਜਾਂ ਅਭਿਆਨ 'ਚ ਪਿੱਛੇ ਹੋ ਗਏ?
ਨਹੀਂ, ਦੇਖੋ ਗੱਲ ਇਹ ਹੈ, ਜਿਹੜੀ ਅਕਾਲੀ ਦਲ ਹੈ ਇਹ ਇੱਕ ਵਨ ਮੈਨ ਸ਼ੋਅ ਹੈ, ਰੀਜਨਲ ਪਾਰਟੀ ਹੈ। ਸਾਡੀ ਆਫਟਰ ਆਲ ਨੈਸ਼ਨਲ ਪਾਰਟੀ ਹੈ ਕਾਂਗਰਸ। ਇਹਨਾਂ ਦਾ ਪ੍ਰੋਸੀਜਰ ਹੈ, ਸਿਸਟਮ ਹੈ। ਸੋ ਇਸ ਕਰਕੇ ਉਹਦੇ ਵਿੱਚ ਜੋ ਸਿਸਟਮ ਦੇ ਨਾਲ ਕੋਈ ਟਿਕਟਾਂ ਮਿਲਦੀਆਂ, ਉਹਦੇ ਨਾਲ ਜਿਵੇਂ ਹੋਣਾ ਸੀ ਉਹ ਹੋਇਆ। ਕੋਈ ਇਹਦੇ ਵਿੱਚ
ਢਿੱਲੋਂ ਸਾਹਿਬ, ਕੱਲ ਕੱਲ ਸ਼ਰਮਾ ਜੀ ਦੇ ਬ੍ਰਦਰ ਦਾ ਵਿਰੋਧ ਹੋਇਆ, ਕਿਆ ਇਹ ਜਿਹੜਾ ਤੁਹਾਡਾ ਵਿਰੋਧ ਹੋਇਆ ਸੀ ਉਹਦੇ ਉਹਦਾ ਅਹ, ਕਿਆ ਕਹਿੰਦੇ ਉਹਨੂੰ ਜਵਾਬ ਸੀਗਾ ਜੀ? ਉਹ ਇੱਟ ਦਾ ਜਵਾਬ ਪੱਥਰ ਨਾਲ ਸੀ?
ਦੇਖੋ, ਮੈਂ ਅਸੀਂ ਕਾਹਦਾ ਜਵਾਬ ਦੇਣਾ? ਦੇਖੋ ਗੱਲ ਇਹ ਹੈ, ਉਹਨਾਂ ਦਾ ਤਾਂ ਵਿਰੋਧ ਹੋਣਾ ਹੀ ਹੈ ਕਿਉਂਕਿ ਇਲਾਕੇ 'ਚ ਕੀਤਾ ਤਾਂ ਹੈ ਨਹੀਂ ਕੁਝ। ਸੱਤਾ ਦੇ ਵਿੱਚ ਰਹੇ, ਐਮਐਲਏ ਰਹੇ, ਮੰਤਰੀ ਰਹੇ, ਜੇ ਕੋਈ ਕੰਮ ਕੀਤਾ ਹੁੰਦਾ ਤਾਂ ਫਿਰ ਮੇਰਾ ਖਿਆਲ ਇਹ ਜਿਹਾ ਵਿਰੋਧ
ਕਿਉਂਕਿ ਜਵਾਬ ਆ ਵੀ ਹੁਣੇ ਸ਼ੁਰੂ ਹੋਈ ਆ, ਹੁਣ ਅੱਜ ਗਰਮ ਗੁਰਮੁਖ ਸਿੰਘ ਜੀ ਇੱਕ ਜਵਾਬ ਦੇ ਤੌਰ ਤੇ ਹੀ ਆ।
ਚਲੋ ਦੇਖੋ ਗੱਲ ਇਹ ਹੈ ਵੀ ਇਹ ਪਾਰਟੀਆਂ ਜਿਹੜੀਆਂ ਹੁੰਦੀਆਂ ਇਹਦੇ ਵਿੱਚ ਮੈਂ ਦੇਖੋ ਪ- ਆਉਂਦੇ ਆ ਜਾਂਦੇ ਆ, ਪਰ ਇਹ ਹੈ ਵੀ ਚੰਗੇ ਬੰਦੇ ਜੇ ਪਾਰਟੀ 'ਚ ਆਉਣ ਗੁਰਮੁਖ ਜੀ ਵਰਗੇ, ਤਾਂ ਮੈਂ ਸਮਝਦਾ ਸਾਨੂੰ ਬੜਾ ਬਲ ਮਿਲਿਆ, ਮੈਨੂੰ ਮਿਲਿਆ ਔਰ ਸਾਡੀ ਪਾਰਟੀ ਨੂੰ ਵੀ ਬਲ ਮਿਲਿਆ।
ਪਿਛਲੀ ਵਾਰ ਤੁਸੀਂ ਉੱਨੀ ਸੌ ਇੱਕੀ ਵੋਟਾਂ ਤੋਂ ਰਹਿ ਗਏ ਸੀਗੇ ਔਰ ਤੁਹਾਡੀ ਬੜੀ ਕਲੋਜ਼ ਫਾਈਟ ਸੀ ਸ਼ਰਮਾ ਜੀ ਨਾਲ।
ਇੱਕ ਮਿੰਟ ਕਰਦੇ।
ਇਸ ਵਾਰੀ ਚਾਰ ਪ੍ਰ- ਮੁੱਖ ਮਤਲਬ ਦਾਅਵੇਦਾਰ ਨਿਕਲ ਗਿਆ, ਤੁਹਾਨੂੰ ਲੱਗਦਾ ਵੀ ਇਹ ਬਹੁਕੋਣੀ ਮੁਕਾਬਲਾ ਹੈ ਜਾਂ ਤੁਹਾਡਾ ਮੁੱਖ ਮਤਲਬ ਕੰਟੈਂਡਰ?
ਮੈਂ ਸਮਝਦਾ ਸਾਡਾ ਕਿਸੇ ਨਾਲ ਮੁਕਾਬਲਾ ਹੈ ਹੀ ਨਹੀਂ। ਅਸੀਂ ਤਾਂ ਆਪਣੇ ਸਟਰੈਂਥ ਦੇ ਉੱਤੇ ਅਸੀਂ ਇਹ ਇਲੈਕਸ਼ਨ ਲੜ ਰਹੇ ਹਾਂ ਔਰ ਇਹ ਇਲੈਕਸ਼ਨ ਅਸੀਂ ਆਪਣੀ ਤਾਕਤ ਤੇ ਲੜ ਰਹੇ ਹਾਂ।
ਫਿਰ ਵੀ ਸਰ, ਇਹ ਪੋਲੀਟੀਕਲ ਬਿਆਨ ਹੈ। ਹਾਂ, ਫਿਰ ਵੀ। ਜੀ
ਇਸ ਕਰਕੇ ਅਸੀਂ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਸਮਝਦੇ। ਅਸੀਂ ਆਪਣੀ ਤਾਕਤ ਤੇ, ਆਪਣਾ ਕੰਮਾਂ ਦੇ ਜ਼ੋਰ ਦੇ ਉੱਤੇ ਔਰ ਹਲਕੇ ਦੇ ਪਿਆਰ ਦੇ ਅਸੀਂ ਇਹ ਇਲੈਕਸ਼ਨ ਲੜਨੀ ਹੈ।
ਜਿਹੜੇ ਟਿਕਟ ਦੇ ਹੋਰ ਦਾਅਵੇਦਾਰ ਸੀਗੇ, ਜਸਪਾਲ ਜੀ ਚਲੋ ਆਪਣਾ ਗਏ, ਬਾਵਾ ਜੀ ਜਾਂ ਹੋਰ ਵੀ ਹੈ, ਬਨੀ ਜੀ ਹੈ, ਕਿਆ ਉਹ ਸਾਰਿਆਂ ਨੂੰ ਤੁਸੀਂ ਮਨਾਉਂਗੇ ਜਾਂ ਉਹਨਾਂ ਨੂੰ ਅਪਰੋਚ ਕਰੋਗੇ?
ਢਿੱਲੋਂ ਸਾਹਿਬ, ਪਿਛਲੇ ਪੰਜ ਸਾਲ
ਦੇਖੋ ਗੱਲ ਇਹ ਹੈ, ਪਾਰਟੀ ਦੇ ਵਿੱਚ ਟਿਕਟ ਮੰਗਣੀ ਹਰੇਕ ਦਾ ਹੱਕ ਹੈ।
ਜੀ
ਟਿਕਟ ਇੱਕ ਨੂੰ ਹੀ ਮਿਲਣੀ ਹੈ।
ਜੀ
ਸੋ ਉਹ ਵੀ ਸਾਡੇ ਪਾਰਟੀ ਦੇ ਵਰਕਰ ਨੇ, ਸਾਡੇ ਲੀਡਰ ਨੇ, ਸਾਡੇ ਪਰਿਵਾਰ ਦੇ ਮੈਂਬਰ ਹੈ। ਮੈਂ ਬਿਲਕੁਲ ਜ਼ਰੂਰ ਮਨਾਵਾਂਗਾ ਉਹਨਾਂ ਨੂੰ, ਮੈਂ ਉਹਨਾਂ ਕੋਲ ਜਾਵਾਂਗਾ।
ਢਿੱਲੋਂ ਸਾਹਿਬ, ਪਿਛਲੇ ਪੰਜ ਸਾਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਢਿੱਲੋਂ ਸਾਹਿਬ, ਪਿਛਲੇ ਪੰਜ ਸਾਲ ਦੌਰਾਨ ਐਨ ਕੇ ਸ਼ਰਮਾ ਦੀ ਪ੍ਰਾਪਰਟੀ ਡਬਲ ਦਿਖਾਈ ਗਈ ਹੈ, ਤੁਹਾਡੀ ਕਿੰਨੀ ਕੁ ਵਧੀ ਹੈ ਜੀ?
ਲਾਸਟ
ਦੇਖੋ ਮੇਰੀ ਪ੍ਰਾਪਰਟੀ ਤਾਂ ਤੁਸੀਂ ਦੇਖ ਲੈਣਾ, ਬੋਰਡ ਤੇ ਲੱਗਿਆ ਹੋਏਗਾ, ਉਹਦੇ ਦੇਖ ਲਿਓ ਵੀ ਕਿੰਨੀ ਪ੍ਰਾਪਰਟੀ ਮੇਰੀ ਵਧੀ ਹੈ ਜਾਂ ਘਟੀ।
ਉਹ ਜੀ ਆਕਲਨ ਕਰਾਂਗੇ। ਹਾਂਜੀ, ਕਰ ਲਾਂਗੇ ਜੀ, ਆਪਾਂ ਕਰ ਲਾਂਗੇ।
ਤੁਸੀਂ ਦੱਸ ਹੀ ਦਿਓ ਕਿੰਨੀ ਕੁ ਵਧ ਗਈ ਜੀ।
ਮੈਨੂੰ ਤਾਂ ਪਤਾ ਵੀ ਨਹੀਂ ਕਿੰਨੀ ਵਧੀ।
ढिल्लों साहब, एन के शर्मा का स्लोगन है विकास किया है विकास करेंगे।
है जी।
एन के शर्मा का स्लोगन है विकास किया है विकास करेंगे, आपका स्लोगन क्या है?
उनका जो स्लोगन है ना, विकास किया विकास करेंगे, उन्होंने अपना विकास किया, हलके का विकास नहीं किया।
ਢਿੱਲੋਂ ਸਾਹਿਬ,
हमने हलके का विकास किया, लोगों का विकास।
ਲਾਸਟ ਇਲੈਕਸ਼ਨ ਉੱਨੀ ਸੌ ਇੱਕੀ ਤੋਂ ਹਾਰੇ ਹੋ ਬਹੁਤ ਹੀ ਥਿਨ ਮਾਰਜਿਨ ਨਾਲੋਂ, ਲੇਕਿਨ ਉਸ ਟਾਈਮ ਤੁਹਾਡੇ ਕੋਲ ਕੁਝ ਨਹੀਂ ਸੀ। ਇਸ ਵਾਰ ਤੁਹਾਡੇ ਕੋਲ ਬਲਾਕ ਸਮਿਤੀਆਂ ਨੇ, ਪੰਚ ਸਰਪੰਚ ਹੈ, ਨਗਰ ਐਮਸੀ ਹੈਗੇ ਆ, ਕਿਆ ਇਹਦਾ ਬੈਨੀਫਿਟ ਮਿਲੇਗਾ ਤੁਹਾਨੂੰ ਇਸ ਚੋਣ ਦਾ ਵਿੱਚ, ਇਹਨਾਂ ਦੀ ਟੀਮ ਦਾ ਬੈਨੀਫਿਟ?
ਐਮਸੀ ਹੈ ਤਿੰਨੋਂ। ਇਹਦੇ 'ਚ ਮਾਰਜਨ ਕਿੰਨਾ ਕੁ ਰਹੇਗਾ ਜੀ?
ਮੈਂ ਕਹਿੰਦਾ ਜੀ ਦੇਖੋ, ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਸਿਰਫ ਥੋੜੀ ਜਿਹੀ ਮਾਰਜਨ ਪੰਦਰਾਂ ਸੋਲਾਂ ਸੌ ਵੋਟ ਤੇ ਹਾਰਿਆ, ਉੱਨੀ ਸੌ ਵੋਟ ਤੇ, ਔਰ ਉਦੋਂ ਸਾਡੇ ਕੋਲ ਇੱਕ ਵੀ ਕੋਈ ਅਹੁਦੇਦਾਰ ਨਹੀਂ ਸੀ, ਨਾ ਕੋਈ ਸਾਡੇ ਕੋਲ ਬਲਾਕ ਸੰਮਤੀ ਮੈਂਬਰ ਸੀ, ਨਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀ, ਨਾ ਕੋਈ ਪੰਚ ਸੀ, ਨਾ ਸਰਪੰਚ ਸੀ ਔਰ ਨਾ ਹੀ ਸਾਡਾ ਇੱਕ ਵੀ ਐਮਸੀ ਸੀ।
ਉੱਨੀ ਸੌ ਇੱਕੀ। ਜੀ। ਜੀ।
ਅੱਜ ਸਾਡੀਆਂ ਬਲਾਕ ਸੰਮਤੀਆਂ ਬਾਈ ਸਾਡੇ ਕੋਲ ਨੇ, ਔਰ ਚਾਰ ਸਾਡੀਆਂ ਜ਼ਿਲ੍ਹਾ ਪ੍ਰੀਸ਼ਦ, ਉਹ ਵੀ ਕਾਂਗਰਸ ਦੀਆਂ। ਸਾਡੇ ਤਰਾਨਵੇਂ ਪੰਚਾਇਤਾਂ ਨੇ ਔਰ ਜਿਹੜੇ ਸਤਾਹਠ ਐਮਸੀ, ਤਿੰਨ ਸਾਡੇ ਮਿਊਨਿਸਪਲ ਕਮੇਟੀ ਚੋਂ ਪਚਵੰਜਾ ਐਮਸੀ ਅੱਜ ਕਾਂਗਰਸ ਸੋ ਇਸ ਕਰਕੇ ਦੇਖੋ, ਢਾਂਚਾ ਜਿਹੜਾ ਪਾਰਟੀ ਦਾ ਪੂਰਾ ਮਜ਼ਬੂਤ ਹੈ ਔਰ ਇਹਦੇ ਲਾਭ ਬਿਲਕੁਲ।
ਟੀਮ ਕਾਫੀ ਬੜੀ ਹੈ। ਜੀ ਇਹਦਾ ਬੈਨੀਫਿਟ ਰਹੇਗਾ।
ਅਖੀਰ ਚ।
ਸਰ।